ਓਏ ਆ ਜਾ ਯਾਰ, ਲੱਭ ਹੀ ਨਹੀਂ ਰਿਹਾ ਯਾਰ, ਕਿੱਥੋਂ ਭਾਲੀਏ? ਆਹ ਹੁੰਦੀਆਂ ਨੇ ਕੁੜੀਆਂ ਜਿਹੀਆਂ, ਇਹਨਾਂ ਨੂੰ ਨਾ ਪੁੱਛ ਲਈਏ। ਇੱਥੇ ਕੱਪੜੇ ਸਸਤੇ ਦਿੰਦੇ ਆ, ਕਿੱਥੇ ਜਿਹੜੇ ਗਏ?
ਵੀਰੇ, ਇਹੀ ਲੋਕੇਸ਼ਨ ਹੈਗੀ ਆ, ਦੇਖੋ ਸੱਚੀਦਾਨੰਦ ਸਿਲਕ ਸਟੋਰ ਹੈਗੀ ਆ।
175 ਦਾ ਇਹੀ ਦਿੰਦੇ ਹੈਗੇ?
ਹਾਂਜੀ ਹਾਂਜੀ, ਇਹੀ ਦਿੰਦੇ ਆ।
ਦੇ ਦਿੰਦੇ ਆ ਬੇਬੇ 175 ਦਾ ਸੂਟ? ਅੱਛਾ ਜੀ, ਇਹ ਤਾਂ ਕਿਹੜੀਆਂ ਤੇ
ਵੀਰੇ, ਆ ਦੇਖੋ, ਇੰਨਾ ਮੇਲਾ ਲੱਗਾ ਹੋਇਆ ਸੀ, ਲੱਗਿਆ ਰਹਿੰਦਾ ਇੱਥੇ ਤਾਂ, ਆਜੋ।
ਲੁਧਿਆਣੇ ਵਾਲੇ ਊਂ ਤਾਂ ਭਾਈ ਵਧੀਆ ਨੇ, ਕਹਿੰਦੇ ਆਪ ਛੱਡ ਕੇ ਆਉਣਾ ਦੁਕਾਨ ਤੇ। ਆਹ ਗੁਰਦੁਆਰੇ ਦੇ ਸਾਹਮਣੇ ਹੀ ਆ ਤਾਂ ਲਵੀ ਆ।
ਹਾਂਜੀ ਹਾਂਜੀ, ਆਜੋ।
ਆ ਜਾਓ ਫਿਰ। ਬੁੜੀਆਂ ਹੀ ਨੇ ਭੇਜਤਾ ਯਾਰ, ਨਾ ਤਾਂ ਸੂਟ ਮਿਲਦੇ ਹੈਗੇ ਨਾ ਕੁਝ ਹੋਰ ਹੈਗਾ। ਆ ਜਾ ਅੰਦਰ ਜਾ ਕੇ, ਇਸਦਾ ਮੇਲੀ ਵਾਲਾ ਲੱਗਿਆ ਪਿਆ ਯਾਰ। ਭਾਈ ਜੀ ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਉਹ ਬੁੜੀਆਂ ਨੇ ਤੋਰਤਾ ਸਾਨੂੰ ਯਾਰ, ਕਹਿੰਦੇ ਇੱਥੇ ਸਸਤੇ ਸੂਟ ਮਿਲਦੇ ਹੈਗੇ, ਵੀਡੀਓ ਦੇਖੀ ਹੋਊ ਤੁਹਾਡੀ ਕੋਈ।
ਵਧੀਆ ਵਧੀਆ ਮਹਾਰਾਜ, ਤੂੰ ਸੁਣਾ। ਭਾਜੀ ਮਿਲਦੇ ਕਿਉਂ ਨਹੀਂ, ਇੱਥੇ ਸਸਤੇ ਹੀ ਸੂਟ ਮਿਲਦੇ ਆ ਬੜੇ ਪੜਤੇ ਸਾ ਰੇਟਾਂ 'ਚ।
ਕਿੰਨੇ ਰੇਟ ਤੋਂ ਸਟਾਰਟ?
ਭਾਜੀ ਫੈਕਟਰੀ ਨਾਲ ਰੇਟ ਆ, ਇੱਥੇ ਸੂਟ ਸ਼ੁਰੂ ਹੋ ਜਾਂਦੇ 125, 150 ਏਦਾਂ ਰੇਟ ਸ਼ੁਰੂ ਹੋ ਜਾਣਗੇ ਆਪਣੇ, ਜਿਹੜਾ ਬਾਜ਼ਾਰ 'ਚ 400-400 ਦਾ ਵਿਕਦਾ ਵਾ।
ਐਦਾਂ ਸ਼ੁਰੂ ਹੈ।
ਧਮਾਕੇ 1500 ਵਾਲਾ ਸੂਟ ਇੱਥੇ ਭਾਜੀ 700 ਦਾ, 750 ਮਿਲੇਗਾ।
1500 ਵਾਲਾ ਇੱਥੇ ਕਿੰਨੇ ਦਾ ਮਿਲਦਾ?
ਇਹ ਨਹੀਂ ਗੱਲਾਂ ਮੈਂ ਹੁਣ ਇਹ ਭਾਜੀ ਇਹ ਦੇਖੋ, ਇਹ ਵਾਲੇ ਸੂਟ ਹੈਗੇ ਆ, ਇਹ ਸੂਟ ਵਿਕਦੇ ਨੇ 500-500 ਦੇ ਮਸਲੀਨ ਕਾਟਨ ਦੇ, ਸਾਡੇ ਕੋਲ ਰੇਟ ਮਿਲਣਾ 250 ਰੁਪਏ।
ਆ ਜਿਵੇਂ ਆਹ ਰੱਖੀ ਖੜਿਓ। ਹਾਂ, 250।
ਚੱਕੋ ਬੰਡਲ ਮਿਲਣਗੇ 4-4 ਦੇ। ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ ਜਾਂ ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ, ਲੱਖ ਦਾ ਕੱਪੜਾ 50,000 ਚ ਵਾਰੀ ਭਰੇਗੀ ਭਾਜੀ।
ਗੱਲ ਸੱਚੀ ਆ ਭਾਈ। ਹੂੰ, ਮਾਲ ਘੱਟ ਨਾ ਹੋਵੇ ਤੁਹਾਡੇ ਕੋਲ।
ਇੱਕ ਇਹ ਸਾਰੇ ਸੈਂਪਲ ਲੱਗੇ ਆ, ਇਹ ਦੇਖੋ, ਇਹਦੇ ਨਾਲ ਦੇ ਹਜ਼ਾਰਾਂ ਦੇ ਤਰਾਰ ਦੇ ਸੈਂਪਲ ਲੱਗੇ ਆ।
ਹਾਂ,
ਇਹਨਾਂ ਦੀ ਪਾਰਸਲ ਦੇ ਪਾਰਸਲ ਪਏ ਆ, ਗਡਾਊਨਾਂ 'ਚ ਭਰੇ ਪਏ ਆ। ਜਿਨ੍ਹਾਂ ਨੇ ਲੱਖ ਦਾ ਕੱਪੜਾ ਲੈਣਾ, 50 ਦਾ ਲੈਣਾ, 25 ਦਾ ਲੈਣਾ, ਜਿੰਨਾ ਮਰਜ਼ੀ ਮਾਲ ਲੈ ਲਓ ਭਾਜੀ, ਅੱਧਾ ਦਾ ਅੱਧ ਫਾਇਦਾ ਹੋਏਗਾ।
ਕੁਆਲਿਟੀ ਦਿਖਾਓ ਜੀ। ਅੱਧੋ ਅੱਧ। ਆਹ ਸੂਟ ਕਿਵੇਂ ਦਾ?
15-20 ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ ਤੇ ਲੱਖ ਲੱਖ ਰੁਪਏ ਕਮਾਓਗੇ ਭਾਜੀ।
ਆਹਾ
800-800 ਦੇ ਸੂਟ ਵਿਕਦੇ ਪਸ਼ਮੀਨੇ ਦੇ, ਜੰਮੂ ਹਿਮਾਚਲ ਦੇ ਆਣਾ ਜਾਨ। ਇਹ ਸੂਟ ਮਿਲਣਾ ਤੁਹਾਨੂੰ ਸਿਰਫ ਇਹਦਾ ਰੇਟ 395 ਰੁਪਏ ਦਾ, ਕਢਾਈ ਵਾਲਾ ਸੂਟ।
95 ਦਾ। ਤੇ ਆਹਾ ਬਾਈ ਤੂੰ ਕੱਢ ਕੱਢ ਲਿਆਈ ਚੱਲ, ਕਿਹੜੇ ਕਿਹੜੇ ਨੇ?
ਇਹ ਵੈਲਵਟ ਦਾ ਸੂਟ ਹੈ ਭਾਜੀ, ਮੈਂ ਸੈਂਪਲ ਦਿਖਾ ਰਿਹਾ, ਚਾਰ ਚਾਰ ਦੇ ਬੰਡਲ ਹੁੰਦੇ ਆ, ਇੱਕ ਇੱਕ ਸੈਂਪਲ ਹੈ, ਟ੍ਰੇਲਰ ਹੈ, ਵੀਡੀਓ 'ਚ ਸਾਰਾ ਮਾਲ ਨਹੀਂ ਦਿਖਾ ਸਕਦੇ।
ਹਾਂ,
800-800, 600-600 ਦੇ ਵੈਲਵਟ ਦੇ ਸੂਟ ਆਪਾਂ ਰੇਟ ਦੇ ਦੇਣਾ ਸਿਰਫ ਹੈਂਡ ਵਰਕ ਦੇ ਸੂਟ 250 ਰੁਪਏ ਦਾ, ਵੈਲਵਟ ਦਾ ਸੂਟ ਭਾਜੀ।
250 ਦਾ। ਸਿਆਲਾਂ ਵਾਲੇ ਨੇ ਜੀ ਇਹ ਬੰਡਲਾਂ ਦੇ ਬੰਡਲ।
ਹਾਂਜੀ, ਬੰਡਲ ਏਦਾਂ ਮਿਲਣਗੇ ਜੀ, ਸ਼ਾਲਾਂ ਵਾਲੇ ਸੂਟ ਹੈ, ਸਰਦੀਆਂ ਜੰਮੂ ਹਿਮਾਚਲ ਹਰਿਆਣਾ ਪੂਰੀ ਪੰਜਾਬ ਮੰਡੀ ਕੀ ਪੂਰੀ ਹਰ ਤਰ੍ਹਾਂ ਦੀ ਆਪਣੀ ਗਰੰਟੀ ਹੈ ਰੇਟ ਦੀ, ਪੂਰੇ ਵਰਲਡ ਤੱਕ ਦੀ ਗਰੰਟੀ ਹੋਏਗੀ ਭਾਜੀ।
ਹਲੇ ਤਾਂ ਮਿੱਤਰੋ ਆਪਾਂ ਦੁਕਾਨ ਤੇ ਆਏ, ਇਹਨਾਂ ਦੀ ਫੈਕਟਰੀ ਅੱਡ ਹੈਗੀ।
ਇਹ ਦੇਖੋ 1500-1500 ਦੇ ਸੂਟ ਵਿਕਦੇ ਡੰਮੀਆਂ ਤੇ ਲਾ ਕੇ, ਕੀ ਹਿਸਾਬ ਲਾਓਗੇ, ਕੀ ਰੇਟ ਹੋਏਗਾ ਦੱਸ ਦਿਓ।
ਇਹਦਾ ਜੇ ਇਹਦਾ 1000 ਤੋਂ ਹੋਊਗਾ।
15-15 ਦਾ ਬਾਜ਼ਾਰਾਂ 'ਚ ਹੋਲਸੇਲ 'ਚ ਵੇਚਦੇ ਨੇ ਭਾਜੀ। ਕਿੱਥੇ ਬੈਠੇ ਹੋ?
ਹਾਂ,
350 ਦਾ ਸੂਟ ਚੱਕੋ ਜੋੜ ਜੜ ਦਾ ਭਾਜੀ।
ਆ ਤਾਂ ਅੱਖਾਂ ਹੀ ਮਚਾਤੀਆਂ ਬਾਈ ਨੇ। 1500 ਵਾਲਾ 300 ਦਾ।
ਧਮਾਕੇ ਕਰਾਂਗੇ, ਜੋ ਰੇਟ 'ਚ ਮਿਲੇਗਾ ਉਹੀ ਰੇਟ 'ਚ ਮਿਲੇਗਾ ਭਾਜੀ, ਜਿਹੜਾ ਕਹਿ ਰਹੇ ਤੁਹਾਨੂੰ ਗੱਲਾਂ ਨਹੀਂ ਹੋਣਗੀਆਂ ਇੱਥੇ ਭਾਜੀ।
ਹਾਂ, ਅੱਗੇ ਨੂੰ ਚੱਲੀਏ।
ਅੱਗੇ ਦੇ ਪਿਛਲੇ ਫਲੋਰ 'ਚ ਚੱਲ ਜਾਓ, ਫਰੰਟ ਤੇ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਉੱਪਰਲੇ ਫਲੋਰ 'ਚ ਚੱਲ ਜਾਓ, ਪਰਸ ਫਲੋਰ ਹੀ ਇੱਥੇ ਹੀ ਨੇ ਭਾਜੀ।
ਤਿੰਨ ਦਾ ਫਲੋਰ ਇੱਥੇ ਇੱਥੇ ਹੀ ਨੇਗੇ।
ਬਸ ਤੂੰ ਹਿਸਾਬ ਲਾ, ਜਿੰਮੀ ਚੂੜ ਦੇ ਭਾਜੀ ਸੂਟ 1500-1500 ਦੇ ਜਿੰਮੀ ਚੂੜ ਦੇ ਸੂਟ, ਚੁੰਨੀਆਂ ਵੀ ਨਾਲ ਕੱਟੀਆਂ ਹੋਈਆਂ ਨਾਲ ਇਹ ਦੇਖੋ।
ਐਡਰੈਸ ਦਾ। ਇਹ ਲੁਧਿਆਣੇ ਬਾਈ ਇੰਨਾ ਸਸਤਾ ਦਿੱਲੀ 'ਚ ਵੀ ਨਹੀਂ ਮਿਲਦੇ, ਤੂੰ ਕਿਵੇਂ ਦੀ?
ਦਿੱਲੀ ਸੂਰਤ ਸਭ ਭੁੱਲ ਜਾਓਗੇ ਭਾਜੀ, ਸੱਚੀਦਾਨੰਦ ਸਿਲਕ ਸਟੋਰ ਲਿਆਣਾ। ਇੱਕ ਹੋਰ ਗੱਲ ਭਾਜੀ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, 1500-1500 ਦੇ ਸੂਟ ਉਹਨਾਂ ਦੇ ਘਰ ਤੱਕ ਫ੍ਰੀ ਜਾਣਗੇ।
ਹਾਂ,
ਇਹ ਵਾਲਾ ਹੈਵੀ ਜਿੰਮੀ ਚੂੜ ਦਾ ਸੂਟ ਡਿਲੀਵਰੀ ਵੀ ਕਰ ਦਾਂਗੇ, 10,000 ਦਾ ਆਰਡਰ ਰਹੇਗਾ ਘੱਟੋ ਘੱਟ।
ਡਿਲੀਵਰੀ ਵੀ ਕਰ ਦਿੰਦੇ ਹੋ?
ਬਾਕੀ ਤੁਸੀਂ ਇੱਥੇ ਆ ਕੇ ਲੈ ਜਾਓ, ਜਿੰਨਾ ਮਰਜ਼ੀ ਹੋਲਸੇਲ ਚ ਮਾਲ ਲੈ ਜਾਓ।
ਠੀਕ ਆ। 10,000 ਚ ਤਾਂ ਮਿੱਤਰੋ ਕੈਂਟਰ ਭਰ ਕੇ ਲੈ ਜਾਓਗੇ ਰੋ।
ਦਾਜਵਰੀ ਵਾਸਤੇ ਲੈਣਾ ਹੈ, ਲੱਖ ਦਾ ਕੱਪੜਾ 50 ਚ ਵੇਚਣ ਵਾਸਤੇ ਲੈਣਾ ਹੈ, ਤਾਂ ਵੀ ਅੱਧੋ ਅੱਧਾ ਫਾਇਦਾ ਵੀ।
ਹਾਂ, ਠੀਕ ਆ ਜੀ। ਜਿਵੇਂ ਆ ਗਿਆ ਆਮ ਨਾਰਮਲ ਬੁੜੀਆਂ ਪਾ ਲੈਣਗੀਆਂ।
ਹਾਂਜੀ, ਇਹ ਆ ਗਏ ਸਰਦੀਆਂ ਵਾਲੇ ਭਾਜੀ ਸੂਟ, ਇਹ ਸੁਪਰ ਟੈਕਸ ਵੱਡੇ ਏਕੇ ਟੈਕਸ ਸੁਪਰ ਪੂਰਾ ਪਸ਼ਮੀਨਾ 2 ਕਿਲੋ ਦਾ ਸੂਟ ਹੀ ਹੈ ਸਾਲੀ ਭਾਜੀ।
ਹਾਂ, ਇਹਦਾ ਮੋਟਾ ਹੀ ਵਾਲਾ ਦੇਖੋ ਬਾਈ, ਉਹ ਲੋਈ ਜਿੰਨਾ ਮੋਟਾ। ਇਹ ਕਿੰਨੇ ਦਾ?
ਇਹ ਬਾਜ਼ਾਰ 'ਚ ਵਿਕਦਾ ਭਾਜੀ 800-800, 900-900 ਦੇ ਨਾਲ ਸ਼ਾਲਾਂ ਦੇ। ਦਿਖਾਓ ਪੀਸ ਖੋਲ ਕੇ, ਇਹ ਦੇਖੋ ਜੀ ਪੀਸ ਇਹ ਦੇਖੋ।
ਤੁਸੀਂ ਕਿੰਨੇ ਦਾ ਦਿਓਗੇ?
ਇਹ ਵਾਲਾ ਸੂਟ ਤੁਹਾਨੂੰ ਸ਼ਾਲ ਦੇ ਨਾਲ ਮਿਲਣਾ ਜੀ, ਕੋਈ 800 ਨਹੀਂ, ਕੋਈ 900 ਨਹੀਂ, ਸਿਰਫ ਇਹਦਾ ਰੇਟ ਮਿਲਣਾ 550 ਰੁਪਏ। ਇਹਦੀ ਸ਼ਾਲ ਵੀ ਨਾਲ ਹੈ ਭਾਜੀ।
550। ਅੱਜ। ਅੱਛਾ, ਸ਼ਾਲ ਵੀ ਨਾਲ ਆ ਹੈ ਜੀ।
ਹਾਂਜੀ ਹਾਂਜੀ, ਹਾਂਜੀ, ਇਹ ਦੇਖੋ, ਇਹ ਸ਼ਾਲ ਇਹਦੇ ਨਾਲ।
ਚੱਕੋ ਭਾਈ, ਨਾਲ ਹੀ ਸ਼ਾਲ ਆ, ਸਾਰਾ ਕੁਝ ਹੀ ਓਕੇ ਆ।
ਭਾਜੀ ਸੂਟ ਇਹ ਦੇਖੋ ਜੀ, ਕੁੱਲੂ ਪੱਟੇ ਵਾਲੇ, ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ ਦੀ ਜਾਨ ਆਈ ਹੈ। ਸਾਰੇ ਸਰਦੀਆਂ ਵਾਲੇ ਸੂਟ ਹੈ, ਕਾਨੀ ਪ੍ਰਿੰਟ ਦੇ ਸੂਟ।
ਐਡਰੈਸ ਵੀ ਦੱਸੋ ਜੀ ਨਾ,
ਭਾਜੀ ਇਹ ਸੂਟ 15-1500 ਵਿਕਦੇ ਨੇ, ਤੁਹਾਨੂੰ ਇਹਦਾ ਰੇਟ ਮਿਲ ਜਾਣਾ ਸਿਰਫ 600, 650 ਦੀ ਰੇਂਜ 'ਚ।
ਐਡਰੈਸ ਦੱਸੋ ਜੀ।
ਐਡਰੈਸ ਲੁਧਿਆਣਾ ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, ਸੱਚਿਦਾਨੰਦ ਸਿਲਕ ਸਟੋਰ। ਐਦਾਂ ਦੇ ਬਾਕੀ ਇਸ ਤੋਂ ਇਲਾਵਾ ਤੁਹਾਨੂੰ ਸ਼ਾਲ ਸੂਟ ਮਿਲ ਜਾਣਗੇ।
ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ ਮਿੱਤਰੋ।
ਇਹ ਦੇਖੋ, ਇਹ ਦੇਖੋ,
ਹਾਂਜੀ, ਆ ਗਏ ਹੈ
ਇਹ ਸ਼ਾਲ ਸੂਟ ਹੈ ਭਾਜੀ, ਸ਼ਾਲ ਸੂਟ ਸਿਰਫ ਰੇਟ ਮਿਲਣਾ ਇਹਦਾ 250 ਰੁਪਏ ਦਾ ਸੂਟ, ਸ਼ਾਲ ਪੂਰਾ ਪਸ਼ਮੀਨਾ 5 ਮੀਟਰ ਸੂਟ।
ਬਾਈ। ਯਾਰ ਆ ਤਾਂ ਮੇਲਾ ਲੁੱਟਣ ਵਾਲਾ ਕੰਮ ਹੀ ਆ, 250 ਰੁਪਏ ਦਾ ਕਿੱਥੋਂ ਮਿਲਦਾ ਯਾਰ।
ਇਹ ਦੇਖੋ, ਕੈਟਲੌਗ ਵਾਲੇ ਸੂਟ ਚਾਹੀਦੇ ਤੁਹਾਨੂੰ, ਕੈਟਲੌਗ ਵਾਲੇ ਸੂਟ ਮਿਲ ਜਾਣਗੇ ਤੇ 350 ਦੀ ਰੇਂਜ 'ਚ ਪਸ਼ਮੀਨੇ ਦੇ ਸੂਟ ਸ਼ਾਲਾਂ ਵਾਲੇ। ਦੇਖੋ, ਮੈਂ ਇੱਕ ਸੈਂਪਲ ਦਿਖਾ ਦਿੰਦਾ ਤੁਹਾਨੂੰ।
ਅੱਛਾ,
350, ਜਿਹੜਾ ਬਾਜ਼ਾਰ 'ਚ 750 800 ਦਾ ਵਿਕਦਾ ਨਾ, ਉਹੀ ਸੂਟ ਸਰਵੋਸਕੀ ਵਾਲੇ 350 ਦੀ ਰੇਂਜ 'ਚ ਭਾਜੀ।
ਇਹ ਮੈਨੂੰ ਇੱਕ ਗੱਲ ਹੋਰ ਦੱਸ, ਇਹ ਕੋਈ ਆਫਰ ਹੁਣ?
ਇਹ ਦੇਖੋ ਭਾਜੀ, ਸਾਡੀ ਖੁਦ ਦੀਆਂ ਮਸ਼ੀਨਾਂ ਲੱਗੀਆਂ, ਅਸੀਂ ਇਕੱਠਾ ਮਾਲ ਚੱਕਦੇ ਹਾਂ, ਮਾਰਜਨ ਹੁੰਦਾ ਸਾਡਾ ਘੱਟ। ਸਹੀ ਗੱਲ ਪੁੱਛ ਲਓ, ਅਸੀਂ ਕਿਉਂ ਸਸਤਾ ਦੇ ਰਹੇ ਹਾਂ?
ਹਾਂ, ਗੱਲ ਨਹੀਂ ਵੜਦੇ ਫਾਇਦਾ।
ਆਪਣੇ ਭੈਣਾਂ ਭਰਾ ਦਾ ਕਰਾਉਣਾ ਫਾਇਦਾ, ਇਕੱਠਾ ਮਾਲ ਚੱਕ ਕੇ ਮਾਰਜਨ ਘੱਟ ਲੈ ਕੇ ਤੇ ਫਾਇਦਾ ਬਸ ਵੇਚੀ ਜਾਂਦੇ ਸਸਤਾ।
ਆ 300 ਦਾ, ਸਿਰਫ 350 ਦਾ ਯਾਰ, ਕਮਾਲ ਦੀ ਗੱਲ ਹੈਗੀ।
350 ਦਾ ਭਾਜੀ, 350 ਦਾ, 8-800 ਦੇ ਵੇਚਦੇ ਨੇ। ਇਹ ਦੇਖੋ ਭਾਜੀ, ਵੈਲਵਟ ਦੇ ਸੂਟ, ਪਿਓਰ ਓਰੀਜਨਲ ਵੈਲਵਟ ਦੇ ਦੁਪੱਟੇ। ਸਰਦੀਆਂ ਦੀਆਂ ਸੇਲਾਂ ਲੱਗੀਆਂ, ਆਫਰਾਂ ਲੱਗੀਆਂ ਹੋਈਆਂ ਸੀ, ਆਫਰ ਲਾਤੀ ਹੈ ਪਹਿਲੇ ਹੀ।
ਦੁਕਾਨ ਕਦੋਂ ਤੱਕ ਖੁੱਲੀ ਰਹਿੰਦੀ ਹੈ?
ਸਵੇਰੇ 9 ਵਜੇ ਤੋਂ ਲੈ ਕੇ 8 ਵਜੇ ਤੱਕ ਖੁੱਲੀ ਹੁੰਦੀ ਹੈ ਜੀ। ਤੁਸੀਂ ਦਾਜ ਵਾਲੀ ਬਣਾਉਣੀ ਹੈ, ਦੇਣ ਲੈਣ ਕਰਨਾ ਹੈ, 50 ਦਾ 25 ਚ ਬਣੇਗਾ ਕੱਪੜਾ।
ਐਤਵਾਰ ਨੂੰ ਵੀ ਖੁੱਲੀ ਹੈ?
ਸੰਡੇ ਲਾਸਟ ਮੰਡੇ ਬੰਦ ਹੁੰਦਾ, ਮਹੀਨੇ ਦੇ ਆਖਰੀ ਸੋਮਵਾਰ। ਇਹ ਦੇਖੋ ਡਿਜ਼ਾਈਨਰ ਕੱਪੜੇ ਸਰਦੀਆਂ ਦੇ, ਜਿਹੜੇ ਅੱਜਕੱਲ ਮੌਸਮ ਚੱਲ ਰਿਹਾ, ਸੀਜ਼ਨ ਚੱਲ ਰਿਹਾ, 15-1500 ਸੂਟ ਵਿਕਦੇ ਆ।
ਇੱਕ ਦਿਨ ਬੰਦ ਕਰਦੇ ਨੇ ਭਾਈ। ਹਾਂ
ਇਹਦਾ ਰੇਟ ਮਿਲਣਾ ਤੁਹਾਨੂੰ 550 ਰੁਪਏ ਦੇ ਵਿੱਚ ਸ਼ਾਲ ਦੇ ਨਾਲ। ਦੇਖੋ ਭਾਜੀ, ਇਹ ਦੇਖੋ ਸੈਂਪਲਿੰਗ ਦੇਖੋ ਤੁਸੀਂ ਕਿੰਨੀ, ਮੈਂ ਸਾਰਾ ਤਾਂ ਭਾਈ ਇਹ ਟ੍ਰੇਲਰ ਹੈ, ਇੱਥੇ ਆ ਕੇ ਪਤਾ ਚੱਲੂਗਾ ਕਿੰਨਾ ਸਸਤਾ ਮਿਲਦਾ ਮਾਲ।
ਠੀਕ ਹੈ ਜੀ, ਠੀਕ ਆ। ਵੱਡੀਆਂ ਗੱਲਾਂ ਬਾਤਾਂ ਨੇ ਮਿੱਤਰੋ ਜ਼ਿਆਦੇ। ਜੇ ਵੀਡੀਓ ਬਣਾਉਣ ਲੱਗ ਗਏ ਤਾਂ 3-4 ਘੰਟੇ ਦੀ ਬਣੂਗੀ। ਇਹ ਤਾਂ ਹਲੇ ਇੱਕ ਇੱਕ ਸਿੰਪਲ ਦਿਖਾਇਆਗਾ।
ਭਾਜੀ ਸਭ ਤੋਂ ਵੱਡੀ ਗੱਲ ਇੱਕ ਹੋਰ, ਨਵਾਂ ਕੰਮ ਸ਼ੁਰੂ ਕਰਨ ਨੂੰ ਸੋਚਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਇਓ ਇੱਥੇ ਤੇ ਰੋਜ਼ ਮਹੀਨੇ ਦਾ ਲੱਖ ਲੱਖ ਰੁਪਏ ਕਮਾਓਗੇ 15-20 ਹਜ਼ਾਰ ਦਾ ਕੰਮ ਸ਼ੁਰੂ ਕਰਕੇ।
ਹਾਂ, ਕਰ ਲਓ ਭਾਈ ਕੰਮ ਸ਼ੁਰੂ।
ਭਾਜੀ ਘਰੇ ਬੈਠੇ ਕਮਾਓਗੇ, ਦਾਜ ਵਰੀ ਦਾ ਲੈਣਾ ਫੇਰ ਵੀ ਭਾਜੀ ਪੈਸੇ ਕਮਾਓ ਭਾਜੀ ਮਹੀਨੇ ਦਾ, ਦਾਜ ਵਰੀ ਦਾ ਮਾਲ।
ਜਿਹੜੇ ਵਿਹਲੇ ਬੈਠੇ ਹੋਗੇ ਐ ਬਣ ਜਾਣਗੇ ਸੂਟ ਨਾਲ ਸੂਟ। ਕਰ ਦੋ ਵੀਡੀਓ ਸ਼ੇਅਰ ਮਿੱਤਰੋ ਰਿਸ਼ਤੇਦਾਰੀਆਂ 'ਚ, ਜਿਨ੍ਹਾਂ ਦੇ ਵਿਆਹ ਧਰੇ ਨੇਗੇ ਜਾਂ ਕਿਸੇ ਨੇ ਕੰਮ ਸ਼ੁਰੂ ਕਰਨਾਗਾ।
ਇੱਕ ਹੋਰ ਸੈਂਪਲ ਵੀ ਦੇਖ ਲਓ, ਹਲੋ ਆਇਓ ਉੱਪਰ ਵੀ ਤੁਹਾਨੂੰ ਦਾਜ ਵਰੀਆਂ ਦੇ ਦੋ ਚਾਰ ਸੈਂਪਲ ਦਿਖਾ ਦੇਣਾ, 2 ਮਿੰਟ ਦਿਖਾ ਦੇਣਾ ਤੁਹਾਨੂੰ ਉਹ ਵੀ ਭਾਜੀ।
ਹਲੇ ਉੱਪਰ ਦਿਖਾਉਣਾਗਾ, ਆ ਜਾਓ ਫਿਰ ਉੱਪਰ ਵੀ ਦਿਖਾ ਦਿੰਦੇ ਆ।
ਇਹ ਦੇਖੋ ਹੈਂਡ ਵਰਕ ਦੇ ਸੂਟ 1500 450 ਰੁਪਏ ਚ।
ਆ ਜਾ ਆ ਜਾ ਬਾਈ ਮਿੱਤਰਾਂ, ਨਾਲ ਚੱਲਦੀ ਵੀਡੀਓ 'ਚ ਹੀ ਆ ਜਾ ਉੱਪਰ।
ਆਜੋ ਚਲਦੀ ਵੀਡੀਓ ਤੁਹਾਨੂੰ ਦੋ ਚਾਰ ਸੈਂਪਲ ਹੈਵੀ ਵੀ ਦਿਖਾ ਦੇਣਾ, ਜਿਹੜੇ ਤੁਹਾਡੇ ਦਾਜ ਵਰੀ ਵਾਲਿਆਂ ਨੂੰ ਭੈਣਾਂ ਭਰਾਵਾਂ ਨੂੰ ਵੀ ਸਮਝਾ ਦਈਏ।
ਚਲੋ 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 ਚਲੋ, ਇੱਕ ਅੱਧੇ ਤੁਹਾਨੂੰ ਟ੍ਰੇਲਰ ਹੀ ਦਿਖਾਉਣਾਗਾ ਆਪਾਂ ਨੇ।
ਪੈਂਟਾਂ ਜਿਹਾ ਦੇਖੋ, ਇਹ ਦੇਖੋ ਜੀ, ਇਹ ਪੈਂਟਾਂ ਸ਼ਰਟਾਂ ਦੇਖੋ, ਇਹ ਵੀ ਤੁਹਾਨੂੰ 100 150 ਰੁਪਏ ਚ ਮਿਲ ਜਾਣੀਆਂ।
ਆ ਜਾ ਬਾਈ ਉੱਪਰ ਆ ਜਾ ਮੁੰਡਿਆ। ਹਾਂ,
ਇੱਦਾਂ ਦੀਆਂ ਪੈਂਟਾਂ ਜਿਹੜੀ 400-400 ਵਿਕਦੇ ਆ।
ਆਹਾ ਹਾ ਹਾ, ਪੈਂਟਾਂ ਵੀ ਮਿਲ ਜਾਣਗੀਆਂ ਭਾਈ, ਕਹਿੰਦੇ 100 ਰੁਪਏ ਦੀਆਂ। ਆਹ ਦੇਖੋ,
ਇਹ ਦੇਖੋ ਜੀ, ਉੱਪਰਲੇ ਫਲੋਰ ਤੇ ਦੇਖੋ ਹੁਣ ਦਾਜ ਵਰੀਆਂ ਕੱਢੋ।
ਆ ਜਾ ਬਾਈ ਮੁੰਡਿਆ।
ਰੱਡਾ ਫੜ ਤੂੰ ਯਾਰ ਬੁਰੇ।
ਤੇ ਆਹ ਆ ਗਿਆ ਬਾਈ ਜੀ ਸੂਟ, ਇਹ ਕਿੰਨੇ ਦਾ?
ਇਹ ਸੈਂਪਲਿੰਗ ਦਿਖਾ ਰਿਹਾ ਦੋ ਚਾਰ, ਬਾਕੀ ਤੁਸੀਂ ਇੱਥੇ ਵਿਜ਼ਿਟ ਕਰੋਗੇ। ਇਹ ਦੇਖੋ ਵਿਆਹ ਸ਼ਾਦੀਆਂ ਉੱਥੇ 15 4-4 ਹਜ਼ਾਰ ਦੇ ਵਿਕਦੇ ਨੇ, ਵੀ ਤੁਹਾਨੂੰ ਅੱਧੇ ਰੇਟਾਂ 'ਚ ਮਿਲ ਜਾਣਗੇ। ਇਹਨਾਂ 'ਚ ਦੋ ਦੇ ਦਾਂਗੇ, ਤੁਸੀਂ ਹਿਸਾਬ ਲਾ ਲਓ।
ਹਾਂ ਯਾਰ, ਵੱਡੀ ਗੱਲ ਕੀ ਆ ਬਾਈ, ਰੇਟ ਦੱਸੀ ਜਾਂਦਾ ਨਾਲ ਹੁੰਦੇ, ਇਹ ਵੀ ਵੱਡੀਆਂ ਗੱਲਾਂ ਹੁੰਦੀਆਂ ਨੇ।
ਇਹ ਡੰਮੀਆਂ ਦੇ ਲਾ ਕੇ 8-8 ਹਜ਼ਾਰ ਦੇ ਸੂਟ ਵੇਚਦੇ ਨੇ। ਇਹ ਤੁਹਾਨੂੰ ਇਹਨਾਂ ਦੇ ਵਿੱਚ ਅਸੀਂ ਸਮਝ ਲਓ ਤਿੰਨ ਸੂਟ ਦੇ ਦਾਂਗੇ 2500 2000 ਦੀ ਰੇਂਜ 'ਚ, ਹੈਂਡ ਵਰਕ ਵਾਲੇ ਪੂਰੇ ਭਾਰੀ।
ਆਹ ਤਾਂ ਐ ਲਾ ਲਓ ਵੀ ਆਹ ਜਿਹੜਾ ਆਹ ਨੇ ਬਾਈ, ਇਹਨਾਂ ਦਾ ਕੀ ਰੇਟ ਹੈਗਾ?
ਇਹ ਭਾਜੀ ਬਾਜ਼ਾਰ 'ਚ ਵਿਕਦਾ 6-6 ਹਜ਼ਾਰ ਰੁਪਏ ਦੇ, ਆਪਾਂ ਇਹਨਾਂ 'ਚ ਤੁਹਾਨੂੰ ਤਿੰਨ ਸੂਟ ਦੇ ਦੇਣੇ ਆ, ਪੂਰੇ ਫੈਂਸੀ ਸੂਟ
ਪਤਾ ਕੀ ਗੱਲ ਆ, ਜਦੋਂ ਵੱਡੇ ਸ਼ੀਸ਼ਿਆਂ 'ਚ ਲਾ ਕੇ ਉਹੀ ਸਟੈਚੂਆਂ ਦੇ ਟੰਗ ਦਿੰਦੇ ਹੈਗੇ, ਉੱਥੇ ਲਾਉਂਦੇ ਨੇ ਆਪਣੇ ਚੇਪੀ, ਉੱਥੇ ਜਦੋਂ ਚੇਪ।
ਤਾਂ 8-8 ਹਜ਼ਾਰ ਦੇ ਵੇਚਦੇ ਨੇ। ਤਾਂ ਹੀ ਫਾਇਦਾ ਹੁੰਦਾ ਬਈ ਲੱਖ ਦਾ ਕੋਲ 50,000 'ਚ ਇਮਾਨਦਾਰੀ ਵਾਲੇ ਰੇਟ।
ਹਾਂ,
ਇਹ ਦੇਖੋ ਕੁਆਂਟੀਟੀ ਭਾਜੀ ਇਹਦੇ ਨਾਲ।
ਕੁਆਂਟੀਟੀ ਫੁੱਲ ਆ ਬਾਈ ਬਣ ਕੇ। ਹੁਣ ਜਿਨ੍ਹਾਂ ਦੇ ਵਿਆਹ ਧਰਿਆ ਰਿਸ਼ਤੇਦਾਰੀਆਂ 'ਚ, ਜਾਂ ਜਿਹਨੇ ਕੱਪੜੇ ਦਾ ਕੰਮ ਸ਼ੁਰੂ ਕਰਨਾ, ਉਹਨਾਂ ਨੂੰ ਵੀਡੀਓ ਭੇਜ ਦਿਓ, ਸਕਰੀਨ ਤੇ ਨੰਬਰ ਆ, ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜਾਊਗਾ। ਜੇ ਤੁਹਾਡਾ ਨਹੀਂ ਫਾਇਦਾ ਹੋਊਗਾ, ਜਿਹੜੇ ਰਿਸ਼ਤੇਦਾਰ ਨੇ ਵਿਆਹ ਧਰਿਆ ਉਹਦਾ ਫਾਇਦਾ ਹੋ ਜਾਊਗਾ। ਸੂਟ ਫੁੱਲ ਮਿਲਣਗੇ। ਧੰਨਵਾਦ ਜੀ।
6-6000 ਦੇ ਸੂਟ ਅੱਧੇ ਰੇਟ 'ਚ। ਹਾਂਜੀ।